ਅਮਿਤ ਸ਼ਾਹ ਗੁੰਡਾ ਹਾਏ ਹਾਏ, ਅਮਿਤ ਸ਼ਾਹ ਗੁੰਡਾ ਹਾਏ ਹਾਏ, ਅਮਿਤ ਸ਼ਾਹ ਗੁੰਡਾ ਹਾਏ ਹਾਏ, ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ, ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ, ਭੀਮਾ ਤੇਰੀ ਸੋਚ ਤੇ ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ, ਅਮਿਤ ਸ਼ਾਹ ਗੁੰਡਾ ਮੁਰਦਾਬਾਦ, ਅਮਿਤ ਸ਼ਾਹ ਗੁੰਡਾ ਹਾਏ ਹਾਏ, ਅਮਿਤ ਸ਼ਾਹ ਗੁੰਡਾ। ਦੇ ਵਿੱਚ ਸੋ ਅੱਜ ਮੈਡੀਕਲ ਬਿਲਕੁਲ ਖੁੱਲੇ ਰਹਿਣਗੇ। ਦਿੱਤਾ ਸੀ ਪਾਰਲੀਮੈਂਟ ਦੇ ਵਿੱਚ, ਉਸ ਦੇ ਖਿਲਾਫ ਅਸੀਂ ਅੱਜ ਸੜਕਾਂ ਤੇ ਹਾਂ। ਸੋ ਪੂਰੇ ਦੇਸ਼ ਦੇ ਅੰਦਰ ਰੋਸ ਹੈ। ਸੋ ਅਸੀਂ ਫਿਰ ਬਾਜ਼ਾਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਉਸ ਤੋਂ ਬਾਅਦ ਮੋਟਰਸਾਈਕਲ ਵਾਲੇ ਮੁੰਡਿਆਂ ਨੇ ਘੁੰਮਣਾ, ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਅਸੀਂ ਬੇਨਤੀ ਕਰਦੇ ਹਾਂ ਠੀਕ ਚਾਰ ਵਜੇ ਤੱਕ ਆਪਣੀਆਂ ਦੁਕਾਨਾਂ ਜਿਹੜੀਆਂ ਸ਼ਾਂਤੀਪੂਰਵਕ ਬੰਦ ਰੱਖੋ, ਸਾਡਾ ਸਹਿਯੋਗ ਦਿਓ।
ਅਸੀਂ ਦੁਕਾਨਦਾਰ ਵੀਰਾਂ ਨੂੰ ਅਸੀਂ ਪਹਿਲਾਂ ਸਵੇਰੇ ਬੇਨਤੀ ਵੀ ਕੀਤੀ ਸੀਗੀ ਵੀ ਵੀਰ ਮੇਰਿਓ ਵੀ ਸਾਡਾ ਸਹਿਯੋਗ ਦਿਓ, ਸਾਡੇ ਨਾਲ ਧੱਕਾ ਹੋਇਆ ਆ, ਸਾਡੇ ਰਹਿਬਰ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਗਈ ਆ। ਲੇਕਿਨ ਮੈਨੂੰ ਸਮਝ ਨਹੀਂ ਆਈ, ਕਹਿਣ ਦੇ ਬਾਵਜੂਦ ਵੀ ਇਹਨਾਂ ਭਰਾਵਾਂ ਨੇ ਪਤਾ ਨਹੀਂ ਕਿਹੜੀ ਵਜ੍ਹਾ ਨਾਲ ਖੋਲੀਆਂ ਆ। ਲੇਕਿਨ ਅਸੀਂ ਪਿਆਰ ਮੁਹੱਬਤ ਤੇ ਆਪਾਂ ਭਾਈਚਾਰਾ ਆ, ਉਹਦੇ ਵਿੱਚ ਅਸੀਂ ਬੇਨਤੀ ਕਰਦੇ ਆ, ਜਦੋਂ ਕਿਸੇ ਅੱਤਵਾਦੀ ਵੱਲੋਂ ਗਾਲ ਆਉਂਦੀ ਆ ਤਾਂ ਮੇਰਾ ਖਿਆਲ ਤੁਸੀਂ ਘਰਾਂ ਚੋਂ ਹੀ ਨਹੀਂ ਆਉਂਦੇ। ਇਸ ਕਰਕੇ ਭਰਾ ਮੇਰਿਓ ਸਹਿਯੋਗ ਦਿਆ ਕਰੋ। ਇਸ ਕਰਕੇ ਆਪਾਂ ਤੁਹਾਡੇ ਤੋਂ ਕਿਤੇ ਭੀੜ ਪਊਗੀ, ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦੇਵਾਂਗੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਮੈਂ ਨਾ ਜਿੰਨੇ ਵੀ ਦੁਕਾਨਦਾਰ ਵੀਰ ਆ, ਉਹਨਾਂ ਨੂੰ ਬੇਨਤੀ ਕਰਦਾ ਆ, ਕਿਉਂ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਇੱਥੇ ਸ਼ਾਂਤੀ ਬਣਾਈ ਰੱਖੀਏ, ਇਹਨੂੰ ਸ਼ਾਂਤੀ ਬਹਾਲ ਕਰ ਰੱਖੀਏ। ਜਿਹੜੇ ਕੋਈ ਗਲਤ ਅਨਸਰ ਆ, ਜੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਦੇ ਆ, ਪੰਜਾਬ ਨੂੰ ਲਾਂਭੂ ਲਾਉਣ ਨੂੰ ਫਿਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਵਾਂਗੇ। ਜੇ ਸਰਕਾਰ ਨਾ ਮੰਨੀ, ਜਿਹੜਾ ਸੰਘਰਸ਼ ਰੂਹਾਂ ਤੋਂ ਉੱਠਿਆ, ਸੱਥਾਂ 'ਚ ਉੱਠਿਆ ਆ, ਇਹ ਰਾਜ ਭਾਗ ਪਲਟ ਦਿੰਦਾ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਤੇ ਇਹਨੂੰ ਮਜਬੂਰ ਕਰ ਦੇਵਾਂਗੇ ਰਾਜ ਕਰਨ ਵਾਸਤੇ। ਇਸ ਤੋਂ ਮੈਂ ਦੁਬਾਰਾ ਫਿਰ ਨੇਤਾ ਸਾਹਿਬ ਬੇਨਤੀ ਕਰਦਾ ਆ, ਜੋ ਇਹ ਧੱਕਾ ਹੋ ਰਿਹਾ ਆ, ਜੋ ਇਹ ਹਰੇਕ ਟਾਈਮ ਇਹ ਪੰਜਾਬ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਹੋ, ਕਦੇ ਵੀ ਇਹਨਾਂ ਦੀ ਕਾਮਯਾਬ ਨਹੀਂ ਹੋਣ ਦੇਵਾਂਗੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭੀਮ ਰਾਓ ਜੀ ਤੁਹਾਡੀ ਸੋਚ ਤੇ।
ਦੁਕਾਨ ਵਾਲੇ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਸ਼ਾਇਦ ਸਾਡੀ ਭਾਸ਼ਾ ਤੁਹਾਨੂੰ ਸਮਝ ਨਹੀਂ ਆਈ, ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਕੋਈ ਹੋਰ ਕਦਮ ਚੱਕੀਏ। ਇਸ ਕਰਕੇ ਪਤਾ ਨਹੀਂ ਸਾਡੀ ਜਿਹੜੀ ਉਹ ਸ਼ਾਂਤੀਪੂਰਨ ਵਾਲੀ ਭਾਸ਼ਾ ਤੁਹਾਨੂੰ ਸਮਝ ਨਹੀਂ ਆਈ। ਸੋ ਇਸ ਕਰਕੇ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਵੀ ਸਾਡਾ ਸਹਿਯੋਗ ਕਰੋ ਸਾਡੇ ਨਾਲ। ਪਤਾ ਨਹੀਂ ਤੁਸੀਂ ਸ਼ਾਇਦ ਇਹ ਕਹਿ ਸਕਦੇ ਆ ਕਿ ਉਹ ਤਾਂ ਥੋੜਾ ਦੋਨੇ ਲੋਕ ਆ, ਪਰ ਨਹੀਂ ਸੱਜਣੋ, ਸ਼ਰਾਰਤ ਕੀਤੀ ਹੈ ਜਾਂ ਤੇ ਬੀਜੇਪੀ ਔਰ ਆਰਐਸਐਸ ਜਿਹੜੀ ਆ ਉਸ ਦੇਸ਼ ਅੰਦਰ, ਇਸ ਪੰਜਾਬ ਅੰਦਰ ਲਾਗੂ ਹੋਣਾ ਚਾਹੁੰਦੀ ਆ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਵੀ ਭਾਈਚਾਰਾ ਸਾਡਾ ਖਰਾਬ ਹੋਵੇ। ਇਸ ਕਰਕੇ ਫਿਰ ਵੀ ਬੇਨਤੀ ਹੈ ਤੁਹਾਨੂੰ। ਸੋ ਇਸ ਕਰਕੇ ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਆ ਜ਼ਿੰਮੇਵਾਰੀ ਬਣਦੀ ਆ ਕਿ ਵੀ ਉਹ ਇਸ ਗੱਲ ਨੂੰ ਲਾਗੂ ਕਰਨ। ਸੋ ਸਾਡੇ ਸਬਰ ਵਾਲੇ ਪਤਾ ਨਹੀਂ ਇਮਤਿਹਾਨ ਲੈ ਰਹੇ ਆ। ਸੋ ਇਸ ਕਰਕੇ ਇਹ ਫਿਰ ਉਸ ਤੋਂ ਬਾਅਦ ਜੇ ਕੋਈ ਹੋਰ ਕਦਮ ਜਿਹੜਾ ਉਹ ਸਾਨੂੰ ਚੱਕਣ ਲਈ ਮਜਬੂਰ ਨਾ ਕਰੋ ਕਿਰਪਾ ਕਰਕੇ। ਇਸ ਕਰਕੇ ਬੇਨਤੀ ਹੈ ਸਾਡੀ, ਪੁਰਜੋਰ ਬੇਨਤੀ ਆ ਕਿ ਸਾਡੀ ਸਾਡਾ ਸਹਿਯੋਗ ਕਰੋ। ਜੈ ਭੀਮ, ਜੈ ਭਾਰਤ।
ਸੋ ਠੀਕ ਚਾਰ ਵਜੇ ਤੱਕ ਬਿਲਕੁਲ ਸ਼ਟਰ ਡਾਊਨ ਰੱਖੋ ਮੇਰਾ ਵੀਰ, ਕਿਉਂਕਿ ਆਪਾਂ ਸਾਰੇ ਹੀ ਆਪਸੀ ਭਾਈਚਾਰਾ ਬਣਾਈ ਰੱਖੀਏ। ਸੋ ਬਾਹਰ ਜਿਹੜਾ ਸਮਾਨ ਬਾਹਰ ਪਿਆ ਰਹਿਣ ਦਿਓ, ਸ਼ਟਰ ਡਾਊਨ ਕਰ ਦਿਓ, ਕਿਉਂਕਿ ਇਹ ਪਰਿਕਰਮਾ ਲਈ ਪਿੱਛੇ ਜਾਣੀ ਹੈ। ਸੋ ਰੋਸ ਮਾਰਚ ਆ ਜਿਹੜਾ ਇਸੇ ਤਰ੍ਹਾਂ ਕੱਢਿਆ ਜਾਣਾ ਹੈ। ਸੋ ਸਾਰੇ ਪੰਜਾਬ ਦੇ ਅੰਦਰ ਬਿਲਕੁਲ ਅੱਗ ਲੱਗੀ ਹੋਈ ਹੈ। ਸੋ ਇਸ ਅੱਗ ਦੇ ਉੱਤੇ ਤੇਲ ਨਾ ਪਾਓ। ਸੋ ਬੇਨਤੀ ਹੈ ਕਿ ਬਿਲਕੁਲ ਦੁਕਾਨਾਂ ਆਫ ਕਰ ਦਿਓ ਮੇਰਾ ਵੀਰ, ਚਾਰ ਵਜੇ ਤੱਕ ਸਾਡਾ ਸਹਿਯੋਗ ਦਿਓ। ਭੀਮਾ ਤੇਰੀ ਸੋਚ ਤੇ ਅਮਿਤ ਸ਼ਾਹ ਗੁੰਡਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਮੋਦੀ ਦਾ ਗੁੰਡਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੇਰੇ ਬਲਾਕੇ ਸਾਹਿਬ ਵੀਰਾਂ ਨੂੰ ਬੇਨਤੀ ਹੈ ਵੀ ਕਿਸੇ ਤੇ ਵੀ ਦੁਕਾਨ ਦਾ ਕੋਈ ਵੀ ਆਪਾਂ ਨੁਕਸਾਨ ਨਹੀਂ ਕਰਨਾ। ਅਗਰ ਉਹ ਆਪਣੇ ਨਾਲ ਪੰਜਾਬੀ ਭਾਸ਼ਾ ਨਹੀਂ ਸਮਝਦਾ, ਫਿਰ ਆਪਾਂ ਜਿਹੜੀ ਉਹ ਫਾਰਸੀ ਭਾਸ਼ਾ ਬਾਅਦ ਚ ਸਮਝਾਉਣੀ ਆ। ਫਿਰ ਸਾਡਾ ਸਹਿਯੋਗ ਦਿਓ ਮੇਰਾ ਵੀਰ। ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਤੁਹਾਡਾ ਮਿਸ਼ਨ ਅਧੂਰਾ, ਕਰਾਂਗੇ ਪੂਰਾ। ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ, ਅਮਿਤ ਸ਼ਾਹ ਗੁੰਡਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਮੋਦੀ ਦਾ ਗੁੰਡਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭੀਮਾ ਤੇਰੀ ਸੋਚ ਤੇ ਅਮਿਤ ਸ਼ਾਹ ਗੁੰਡਾ ਭੌਂਕਣਾ ਬੰਦ ਕਰੇ, ਬੰਦ ਕਰੇ, ਬੰਦ ਕਰੇ। ਅਮਿਤ ਸ਼ਾਹ ਕੁੱਤਾ ਭੌਂਕਣਾ ਬੰਦ ਕਰੇ, ਬੰਦ ਕਰੇ, ਬੰਦ ਕਰੇ। ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ, ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ।
ਮੋਦੀ ਕੁੱਤਾ ਹੈ, ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਮੋਦੀ ਕੁੱਤਾ ਹੈ, ਮੋਦੀ ਕੁੱਤਾ ਹੈ।
ਫਾਂਸੀ ਦਾ ਤਖਤਾ ਮੁਰਦਾਬਾਦ। ਕਹਿੰਦਾ ਮੇਰਾ ਭਰਾ ਬੰਦ ਕਰ ਲਓ, ਕਿਉਂਕਿ ਸਹਿਯੋਗ ਦਿਓ ਸਾਨੂੰ, ਕਿਉਂਕਿ ਫਿਰ ਫਾਇਦਾ ਨਹੀਂ, ਕਿਉਂਕਿ ਪਿੱਛੇ ਇੱਕ ਦੁਕਾਨ 'ਚ ਥੋੜਾ ਬੜਾ ਖੱਪ ਖੱਪ ਪੈ ਗਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਬਿਲਕੁਲ ਦੁਕਾਨਾਂ ਆਫ ਰੱਖ ਲਓ ਚਾਰ ਵਜੇ ਤੱਕ। ਤੋਂ ਬਾਅਦ ਮੋਟਰਸਾਈਕਲ ਵਾਲਿਆਂ ਨੇ ਇੱਕ ਵਾਰੀ ਗੇੜਾ ਮਾਰਨਾ ਹੈ। ਸੋ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ ਕਿ ਚਾਰ ਵਜੇ ਤੱਕ ਬਿਲਕੁਲ ਸਾਡਾ ਸਹਿਯੋਗ ਦਿਓ। ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਹੋਰੀ ਕੱਪੜੇ ਵਾਲੇ ਇਹ ਵੀ ਆ ਜਾਣ, ਕਿਉਂਕਿ ਬੰਦ ਕਰ ਦਿਓ। ਠੀਕ ਚਾਰ ਵਜੇ ਤੱਕ ਸਾਡਾ ਸਹਿਯੋਗ ਦਿਓ। ਭੀਮਾ ਤੇਰੀ ਸੋਚ ਤੇ ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ ਵਕਤ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਚਲੋ ਵੀਰ, ਸੈੱਟ ਲਾ ਮੇਰਾ ਵੀਰ, ਸ਼ਟਰ ਡਾਊਨ ਕਰ ਲਓ ਮੇਰਾ ਵੀਰ, ਚਾਰ ਵਜੇ ਤੱਕ ਠੀਕ ਸਾਡਾ ਸਹਿਯੋਗ ਦਿਓ। ਤੇ ਮੈਂ ਤੇਰੀ।
ਉਸ ਦੇ ਸਬੰਧ ਵਿੱਚ ਦੂਜਾ, ਪਿਛਲੇ ਦਿਨੀ ਅਮਿਤ ਸ਼ਾਹ ਜਿਹੜਾ ਹੈ, ਦੇਸ਼ ਦਾ ਗ੍ਰਹਿ ਮੰਤਰੀ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਪਮਾਨਜਨਕ ਸ਼ਬਦ ਜਿਹੜੇ ਆ ਉਹਨੇ ਉਹਨਾਂ ਲਈ ਵਰਤੇ। ਸੋ ਇਸ ਕਰਕੇ ਇਸ ਰੋਸ ਧਰਨੇ ਨੂੰ ਕੱਢਣ ਲਈ ਸਾਨੂੰ ਮਜਬੂਰ ਹੋਣਾ ਪਿਆ, ਕਿਉਂਕਿ ਆਰਐਸਐਸ ਔਰ ਉਹਦੀਆਂ ਸਹਾਇਕ ਜਥੇਬੰਦੀਆਂ ਜਿਹੜੀਆਂ ਉਹ ਦੇਸ਼ ਅੰਦਰ ਇਹ ਅਸ਼ਾਂਤੀ ਫੈਲਾ ਕੇ ਗਲਤ ਮਾਹੌਲ ਜਿਹੜਾ ਉਹ ਪੈਦਾ ਕਰਕੇ ਇਹ ਸਾਡੀਆਂ ਖਾਸ ਜਿਹੜੀਆਂ ਸਮੱਸਿਆਵਾਂ ਤੋਂ ਧਿਆਨ ਭਟਕਾਉਣਾ ਚਾਹੁੰਦੀਆਂ ਔਰ ਦੇਸ਼ ਵਿੱਚ ਇਹ ਧਰਮਵਾਦ ਦੀ ਰਾਜਨੀਤੀ ਕਰਕੇ ਇਹ ਦੇਸ਼ ਅੰਦਰ ਵੰਡ ਪਾਉ ਨੀਤੀ ਜਿਹੜੀ ਆ ਅਪਣਾ ਕੇ ਇਸ ਦੇਸ਼ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕਰਨਾ ਚਾਹੁੰਦੀਆਂ। ਸੋ ਇਸ ਕਰਕੇ ਸਾਡੀ ਪੁਰਜੋਰ ਮੰਗ ਹੈ ਪ੍ਰਸ਼ਾਸਨ ਤੋਂ ਕਿ ਵੀ ਅੱਜ ਦਾ ਰੋਸ ਮਾਰਚ ਜਿਹੜਾ ਇਸ ਕਰਕੇ ਕੱਢਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਡੇ ਰਹਿਬਰ ਦਾ ਜਿਹੜਾ ਬੁੱਤ ਉਹ ਅਪਮਾਨ ਕੀਤਾ ਗਿਆ ਤੇ ਦੂਜਾ ਅਮਿਤ ਸ਼ਾਹ ਜਿਹੜਾ ਉਹਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਪਾਰਲੀਮੈਂਟ ਵਿੱਚ ਅਪਸ਼ਬਦ ਵਰਤੇ। ਇਹਨਾਂ ਗੱਲਾਂ ਨੂੰ ਲੈ ਕੇ ਅੱਜ ਦਾ ਜਿਹੜਾ ਰੋਸ ਮਾਰਚ ਆ, ਉਹਦੇ ਲਈ ਸਾਨੂੰ ਮਜਬੂਰ ਹੋਣਾ ਪਿਆ। ਸੋ ਮੇਰੇ ਅੱਜ ਦਾ ਅੱਜ ਦਾ ਜਿਹੜਾ ਇਹ ਰੋਸ ਮਾਰਚ ਹੈ, ਬਿਲਗੇ ਦੇ ਵਿੱਚ ਸਾਰੇ ਭਾਈਚਾਰਿਆਂ ਵੱਲੋਂ ਕੱਢਿਆ ਜਾ ਰਿਹਾ, ਕਿਉਂਕਿ ਅੰਮ੍ਰਿਤਸਰ ਵਿੱਚ ਇੱਕ ਸਿਰਫਿਰੇ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਬੁੱਤ ਦਾ ਜਿਹੜਾ ਉਹਨੂੰ ਨੁਕਸਾਨ ਪਹੁੰਚਾਇਆ। ਦੂਜਾ, ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਨੇ ਬਾਬਾ ਸਾਹਿਬ ਦੇ ਬਾਰੇ ਚ ਅਪਸ਼ਬਦ ਵਰਤੇ। ਸੋ ਇਸ ਕਰਕੇ ਇਹ ਜਿਹੜੀ ਆਰਐਸਐਸ ਉਹਦੀਆਂ ਸਹਾਇਕ ਜਿਹੜੀਆਂ ਜਥੇਬੰਦੀਆਂ, ਉਹ ਲੋਕਾਂ ਦਾ ਸਹੀ ਸਮੱਸਿਆਵਾਂ ਤੋਂ ਧਿਆਨ ਭਟਕਾ ਕੇ ਦੇਸ਼ ਅੰਦਰ ਜਿਹੜਾ ਉਹ ਸ਼ਾਂਤੀ ਫੈਲਾਉਣਾ ਚਾਹੁੰਦੀਆਂ। ਤੋ ਇਸ ਗੱਲ ਤੋਂ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਜ ਦਲਿਤ ਸਮਾਜ ਜਿਹੜਾ ਉਹ ਜਾਗ ਚੁੱਕਿਆ, ਤੁਹਾਡੀਆਂ ਇਹਨਾਂ ਘਿਨਾਉਣੀਆਂ ਹਰਕਤਾਂ ਦਾ ਜਿਹੜਾ ਉਹ ਮੂੰਹ ਤੋੜ ਜਵਾਬ ਦੇਵੇਗਾ। ਸੋ ਅੱਜ ਦੇ ਇਸ ਇਸ ਰੋਸ ਧਰਨੇ ਵਿੱਚ ਜਿਹੜੇ ਵੀ ਸਾਥੀ ਸਾਡੇ ਪਹੁੰਚੇ ਆ ਸਹਿਯੋਗ ਲਈ, ਅਸੀਂ ਉਹਨਾਂ ਦਾ, ਮੈਂ ਸੁਰਿੰਦਰਪਾਲ ਬਿਲਗਾ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਦੇ ਪਿੰਡ ਵਿੱਚ ਜਿਹੜਾ ਉਹ ਭਾਈਚਾਰਾ ਬਣਿਆ ਰਵੇ, ਇਸ ਗੱਲ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬਿਲਗਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜਿਹੜੀ ਬੰਦ ਦੀ ਕਾਲ ਦਿੱਤੀ ਸੀ, ਉਹਦੇ ਵਿੱਚ ਸਾਰੀਆਂ ਸਭਾਵਾਂ, ਜਿਵੇਂ ਡਾਕਟਰ ਅੰਬੇਦਕਰ ਸਭਾ ਤੇ ਵਾਲਮੀਕ ਭਗਵਾਨ ਸਭਾਵਾਂ ਅਤੇ ਸ਼੍ਰੀ ਰਵਿਦਾਸ ਨੌਜਵਾਨ ਸਭਾਵਾਂ ਅਤੇ ਹੋਰ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਸੀ, ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜੀ ਬੰਦ ਦੀ ਕਾਲ ਸੀਗੀ, ਉਹਦੇ ਸਮਰਥਨ ਦੇ ਵਿੱਚ ਅਸੀਂ ਬਿਲਗਾ ਜਿਹੜਾ ਪੂਰਾ ਮੁਕੰਮਲ ਬੰਦ ਕਰਾਇਆ। ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਸ਼ਾਮ ਚਾਰ ਵਜੇ ਤੱਕ ਸ਼ਾਂਤੀਪੂਰਨ ਬੰਦ ਦੇ ਵਿੱਚ ਸਹਿਯੋਗ ਦਿਓ। ਅਸੀਂ ਜਿਹੜੇ ਦੁਕਾਨਦਾਰਾਂ ਨੇ ਸਾਨੂੰ ਬੰਦ ਦੇ ਵਿੱਚ ਸਹਿਯੋਗ ਦਿੱਤਾ ਆ, ਅਸੀਂ ਉਹਨਾਂ ਦਾ ਵੀ ਸ਼੍ਰੀ ਰਵਿਦਾਸ ਪ੍ਰਬੰਧਕ ਕਮੇਟੀ ਬਿਲਗਾ ਵੱਲੋਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਕਮੇਟੀ ਬਿਲਗਾ ਵੱਲੋਂ ਅਸੀਂ ਸਾਰੇ ਦੁਕਾਨਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਇੱਕ ਸਵਾਲ ਆ ਵੀ ਦੁਕਾਨਦਾਰਾਂ ਦਾ ਇਹ ਸਵਾਲ ਆ ਵੀ ਮਤਲਬ ਕਿ ਸਾਨੂੰ ਪਹਿਲਾਂ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਆ, ਸਵੇਰੇ ਹੀ ਪ੍ਰੋਗਰਾਮ ਬਣਾਇਆ।
ਜੈ ਭਾਰਤ।
ਬਹੁਤ ਸਾਰਾ ਕਹਿੰਦੇ ਸਾਡਾ ਕੁਝ ਚੀਜ਼ਾਂ ਬਣੀਆਂ ਸੀ ਜਿਹੜੀਆਂ ਮਤਲਬ ਕਿ ਖਰਾਬ ਹੋ ਗਈਆਂ। ਤੁਸੀਂ ਇਸ ਨੂੰ ਪਹਿਲਾਂ ਕਿਉਂ ਨਹੀਂ, ਇੱਕ ਦਿਨ ਪਹਿਲਾਂ ਕਿਉਂ ਨਹੀਂ ਸੋਸ਼ਲ ਮੀਡੀਆ?
ਦੇਖੋ ਜੀ, ਇਹ ਜਿਹੜੀ ਜਿਹੜੀਆਂ ਜ਼ਿਲ੍ਹੇ ਪੱਧਰ ਤੇ ਕਮੇਟੀਆਂ ਸੀਗੀਆਂ, ਉਹਨਾਂ ਦੀ ਜਿਹੜੀ ਕੱਲ੍ਹ ਸ਼ਾਮੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸ਼ਾਮੀ ਸਾਨੂੰ ਤਕਰੀਬਨ ਅੱਠ ਨੌ ਦੇ ਵਜੇ ਇਹ ਜਿਹੜੀਆਂ ਕਾਲਾਂ ਆਈਆਂ ਆ ਵੀ ਜਿਹੜੀਆਂ ਬੰਦ ਦੀਆਂ ਜਲੰਧਰ ਜ਼ਿਲ੍ਹਾ, ਲੁਧਿਆਣਾ ਆ, ਹੋਰ ਵੀ ਮਤਲਬ ਜਿਹੜੇ ਆ, ਉਹਦੇ ਸੰਬੰਧ ਵਿੱਚ ਜਦੋਂ ਆਏ, ਅਸੀਂ ਇਹਨਾਂ ਨੂੰ ਸਵੇਰੇ ਬੇਨਤੀ ਕੀਤੀ ਵੀ ਜਿਹੜੀਆਂ ਮਤਲਬ ਕੋਈ ਜ਼ਰੂਰੀ ਵਸਤਾਂ, ਜਿਵੇਂ ਸਬਜ਼ੀ ਖਰਾਬ ਹੋਣ ਵਾਲੀ ਆ ਜਾਂ ਕੋਈ ਹੋਰ ਮੈਡੀਕਲ ਸਹੂਲਤਾਂ ਆ, ਵੀ ਉਹ ਜਿਹੜੀਆਂ ਖੁੱਲ੍ਹੀਆਂ ਰੱਖਣ। ਜੇ ਕੋਈ ਦੁੱਧ ਵੇਚਣ ਵਾਲਾ ਆ, ਉਹ ਬਾਹਰ ਰੱਖ ਕੇ ਆਪਣਾ ਦੁੱਧ ਵੀ ਵੇਚ ਸਕਦੇ। ਸਿਰਫ ਅਸੀਂ ਉਹੀ ਜਿਹੜੀਆਂ ਬੰਦ ਕਰਵਾਈਆਂ ਆ, ਜਿਹੜੀ ਕੋਈ ਚੀਜ਼ ਜਿਹੜੀ ਖਰਾਬ ਨਹੀਂ ਹੋਣ ਵਾਲੀ।
ਕਿੰਨੇ ਵਜੇ ਤੁਸੀਂ ਸਵੇਰੇ ਸੁਨੇਹਾ ਦਿੱਤਾ ਇਹਨਾਂ ਨੂੰ?
ਅਸੀਂ ਤਕਰੀਬਨ ਜਿਹੜਾ ਸਵੇਰੇ ਅੱਠ ਵਜੇ ਇਹਨਾਂ ਨੂੰ ਆਣ ਕੇ ਜਿਹੜੇ ਦੁਕਾਨਦਾਰ ਖੁੱਲ੍ਹੇ ਸੀਗੇ, ਬਾਕੀ ਤਕਰੀਬਨ ਜ਼ਿਆਦਾ ਬੰਦ ਸੀਗੀਆਂ, ਜਿਹੜੇ ਖੁੱਲ੍ਹੇ ਸੀ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ, ਆਪਣੇ ਨਾਲ ਦੇ ਸਾਥੀਆਂ ਨੂੰ ਵੀ ਬੇਨਤੀ ਕਰ ਦਿਓ ਵੀ ਅੱਜ ਜਿਹੜਾ ਆ ਅੱਠ ਚਾਰ ਵਜੇ ਤੱਕ ਬੰਦ ਕਰਕੇ ਸਾਡਾ ਸਹਿਯੋਗ ਦਿਓ।
ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ, ਜੋ ਉਹਨਾਂ ਦੇ ਸਟੈਚੂ ਤੇ ਅੰਮ੍ਰਿਤਸਰ ਵਿਖੇ ਹਮਲਾ ਕੀਤਾ ਗਿਆ, ਉਹਨੂੰ ਨੁਕਸਾਨ ਪਹੁੰਚਾਇਆ ਗਿਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਬਹੁਤ ਹੀ ਨਿੰਦਣਯੋਗ ਹੈ। ਜਿਹੜੇ ਗਲਤ ਅਨਸਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤਾੜਨਾ ਕੌਣ ਜਿਹਨੂੰ ਆਪਣੀਆਂ ਗੱਲਾਂ ਤੋਂ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਔਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਇੱਦਾਂ ਦੇ ਗਲਤ ਅਨਸਰਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਕਿ ਦੁਬਾਰਾ ਇਸ ਤਰ੍ਹਾਂ ਦੀ ਕੋਈ ਘਟਨਾ ਘਟੇ ਨਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਆਪਾਂ ਬਿਲਗੇ ਨਗਰ ਦੇ ਲੋਕ ਇੱਕ ਇਕੱਠੇ ਹੋ ਕੇ ਜੋ ਵੀ ਹੈ ਇਸ ਦੇ ਖਿਲਾਫ ਆ ਸੰਘਰਸ਼ ਵਿੱਢਾਂਗੇ। ਜੇ ਸਰਕਾਰ ਇਸ ਨੂੰ ਨਹੀਂ ਹਲਕੇ 'ਚ ਲੈਂਦੀ ਆ, ਇਹਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਊਗਾ। ਜੋ ਪਿੰਡਾਂ 'ਚ ਉੱਠਿਆ ਸੰਘਰਸ਼ ਰਾਜ ਭਾਗ ਪਲਟ ਦਿੰਦਾ ਆ, ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ। ਜੋ ਸੈਂਟਰ ਸਰਕਾਰ ਦੇ ਵਿੱਚ ਪਹਿਲਾਂ ਵੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ ਪਾਰਲੀਮੈਂਟ ਵਿੱਚ, ਉਹ ਵੀ ਅਤਿ ਨਿੰਦਣਯੋਗ ਹੈ। ਇਹ ਹਮੇਸ਼ਾ ਹੀ ਪੰਜਾਬ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਆ, ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਭਾਈਚਾਰਕ ਏਕਤਾ ਹਮੇਸ਼ਾ ਬਣਾਈ ਰੱਖਾਂਗੇ ਔਰ ਇਹਨਾਂ ਦੇ ਖਿਲਾਫ ਡਟ ਕੇ ਵਿਰੋਧ ਕਰਾਂਗੇ, ਲੜਦੇ ਰਹਾਂਗੇ। ਜੈ ਭੀਮ, ਜੈ ਭਾਰਤ।
ਬਿਲਗਾ ਸ਼ਹਿਰ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ, ਜਾਤਾਂ ਤੋਂ ਉੱਪਰ ਉੱਠ ਕੇ ਜਿੰਨੇ ਵੀ ਆਏ ਸਾਥੀ, ਉਹਨਾਂ ਦਾ ਇੱਥੇ ਆ ਜੋ ਘਿਨਾਉਣੀ ਜਿਹੜੀ ਹਰਕਤ ਛੱਬੀ ਜਨਵਰੀ ਨੂੰ ਹੋਈ ਆ, ਇੱਕ ਪਾਸੇ ਤਾਂ ਸੰਵਿਧਾਨ ਦੇ ਨਿਰਮਾਤਾ ਦਾ ਜਿਹੜਾ ਸੰਵਿਧਾਨ ਘੜਿਆ ਹੋਇਆ ਉਹਦਾ ਝੰਡਾ ਲਹਿਰਾਇਆ ਜਾ ਸੀ, ਦੂਜੇ ਪਾਸੇ ਜਿਹੜਾ ਇੱਕ ਸਿਰਫਿਰਾ, ਸਿਰਫਿਰਾ ਨਹੀਂ ਮੈਂ ਕਹਿ ਸਕਦਾ, ਉਹ ਜਿਹੜੀ ਸੋਚੀ ਸਮਝੀ ਜਿਹੜੀ ਤਾਕਤ ਆ ਉਸ ਵੱਲੋਂ ਜਿਹੜਾ ਉਸ ਜਿਹੜਾ ਸਟੈਚੂ ਨੂੰ, ਡਾਕਟਰ ਅੰਬੇਡਕਰ ਦੇ ਸਟੈਚੂ ਨੂੰ ਜਿਹੜਾ ਤੋੜਿਆ ਭੰਨਿਆ ਜਾ ਰਿਹਾ ਸੀ, ਇੱਕ ਵੀਹ ਫੁੱਟ ਵਾਲੀ ਜਿਹੜੀ ਆ ਪੌੜੀ ਲਿਜਾ ਕੇ ਉਹ ਉਹਦੇ ਨਾਲ ਜਿਹੜੀ ਆ ਹਿੰਦੂਆਂ ਦੇ ਵਿੱਚ, ਸਿੱਖਾਂ ਦੇ ਵਿੱਚ ਨਫ਼ਰਤ ਦੀ ਭਾਵਨਾ ਨੂੰ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਆ ਤੇ ਜਿਹੜੇ ਐਸੀ ਸਮਾਜ ਦੇ ਨਾਲ ਲੜਾਉਣਾ ਚਾਹੁੰਦੇ ਆ, ਇਦਾਂ ਦੀਆਂ ਜਿਹੜੀਆਂ ਉਹਨਾਂ ਤੋਂ ਮਤਲਬ ਬਾਜ਼ ਆਉਣਾ ਚਾਹੀਦਾ ਸਾਰੇ ਲੋਕਾਂ ਨੂੰ। ਇਸ ਕਰਕੇ ਨੰਬਰ ਦੋ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਦਿਹਾਤੀ ਮਜ਼ਦੂਰ ਸਭਾ ਪੰਜਾਬ ਵੱਲੋਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਝੰਡਾ ਮਾਰਚ ਕੀਤਾ ਜਾ ਰਿਹਾ ਆ, ਜੋ ਪਾਰਲੀਮੈਂਟ ਦੇ ਵਿੱਚ ਜਿਹੜਾ ਅਮਿਤ ਸ਼ਾਹ ਨੇ ਜੋ ਅਪਸ਼ਬਦ ਬੋਲਿਆ ਬੀ ਆਰ ਡਾਕਟਰ ਅੰਬੇਡਕਰ ਸਾਹਿਬ ਨੂੰ, ਉਹਦੇ ਤਹਿਤ ਤੇ ਨਾਲ ਜੋ ਇਹ ਜਿਹੜਾ ਕੱਲ ਛੱਬੀ ਜਨਵਰੀ ਨੂੰ ਹੋਇਆ ਹੈ ਉਹਦੇ ਤਹਿਤ ਅਸੀਂ ਤਹਿਸੀਲ ਫਿਲੌਰ ਵੱਲੋਂ ਬਿਲਗਾ ਤੋਂ ਸ਼ੁਰੂ ਹੋ ਕੇ ਡਾਕਟਰ ਬੀ ਆਰ ਅੰਬੇਡਕਰ ਭਵਨ ਪੱਤੀ ਬੱਗਾ ਤੋਂ ਸਵੇਰ ਨੂੰ ਸਾਢੇ ਨੌ ਦਸ ਵਜੇ ਸ਼ੁਰੂ ਹੋ ਕੇ ਫੁੱਲ ਮਾਲਾਵਾਂ ਭੇਂਟ ਕਰਕੇ ਉਹ ਕਰਕੇ ਉਦੋਂ ਬਾਅਦ ਪਿੰਡਾਂ ਦੇ ਵਿੱਚ ਜਿਹੜਾ ਆ ਤਹਿਸੀਲ ਫਿਲੌਰ ਦੇ ਵਿੱਚ ਉਹ ਝੰਡਾ ਮਾਰਚ ਕੱਢ ਕੱਢਣਾ ਆ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦਾ ਵਾਂ ਵੀ ਜਿਹੜਾ ਆ ਜਿਹੜੇ ਡਾਕਟਰ ਅੰਬੇਡਕਰ ਨੂੰ ਪਿਆਰ ਕਰਨ ਵਾਲੇ ਲੋਕੀ ਆ ਉਹ ਜ਼ਰੂਰ ਉੱਥੇ ਜਿਹੜਾ ਆਉਣ। ਇਹਦੇ ਨਾਲ ਹੀ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਕੀ ਉਸ ਦਿਨ ਵੀ ਤੁਸੀਂ ਕੋਈ ਦੁਕਾਨ ਜਾਂ ਕੋਈ ਹੋਰ ਸ਼ਾਪ ਬੰਦ ਰੱਖਣੀ ਆ?
ਕੋਈ ਦੁਕਾਨ ਬੰਦ ਨਹੀਂ ਕਰਾਉਣੀ, ਕੋਈ ਦੁਕਾਨ ਨਹੀਂ ਬੰਦ ਕਰਾਉਣੀ, ਸਿਰਫ ਝੰਡਾ ਮਾਰਚ ਮੋਟਰਸਾਈਕਲਾਂ ਤੇ ਜਾਵਾਂਗੇ ਪਿੰਡਾਂ ਵਿੱਚ, ਬਿਲਗੇ ਤੋਂ ਚੱਲ ਕੇ ਰੁੜਕਾ ਕਲਾਂ ਵਿੱਚ ਫਲੋ ਪਾਸਲਾ ਤੱਕ ਉਹ ਜਿਹੜੇ ਵੱਖ-ਵੱਖ ਜਿਹੜੇ ਦਸ ਪੰਦਰਾਂ ਪਿੰਡ ਹੋਣਗੇ ਉਹਨਾਂ ਵਿੱਚ ਦੀ ਜਾ ਕੇ ਤੇ ਉੱਥੇ ਆ ਕੇ ਸਮਾਪਤ ਕਰਨਾ ਹੈਗਾ। ਮਿਹਰਬਾਨੀ।
ਅੱਜ ਜਿਸ ਭਾਵਨਾ ਦੀਆਂ ਠੇਸਾਂ ਨੂੰ ਪਹੁੰਚਾਉਣ ਵਾਲੇ ਇਨਸਾਨ ਨੇ ਜੋ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਘਿਨਾਉਣੀ ਘ- ਘਟਨਾ ਕੀਤੀ, ਅਸੀਂ ਉਸ ਦੀ ਬਹੁਤ ਹੀ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ, ਜੋ ਕਿ ਸ਼ਬਦ ਨਿੰਦਣਯੋਗ ਵੀ ਨਹੀਂ ਲੱਭ ਰਿਹਾ ਜੋ ਕਿ ਉਸ ਪਾਪੀ ਨੇ ਇੱਕ ਪਾਪ ਕਮਾਇਆ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ- ਇਸ ਚੀਜ਼ ਦੀ ਨਿਖੇਧੀ ਕਰਦਾ ਤੇ ਇਹ ਚਾਹੁੰਦਾ ਆ ਸਰਕਾਰ ਕੋਲੋਂ, ਸ਼ਾਸਨ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਿਸ ਪਾਪੀ ਨੇ ਉਹ ਘਟਨਾ ਕੀਤੀ ਆ ਉਸ ਸਿਰ ਭ- ਭਾਵਨਾਵਾਂ ਨੂੰ ਭੜਕਾਉਣ ਦੀਆਂ ਧਾਰਾ ਦੇ ਹੇਠ ਦੋ ਸੌ ਪਚਾਨਵੇਂ ਧਾਰਾ ਦੇ ਤਹਿਤ ਮੁਕੱਦਮਾ ਕੀਤਾ ਜਾਵੇ ਤੇ ਉਸ ਦੀ ਪੈਰਵਾਈ ਕੀਤੀ ਜਾਵੇ। ਉਹ ਸ਼ਖਸ ਪਾਗਲ ਨਹੀਂ ਹੋ ਸਕਦਾ, ਉਹ ਪ- ਸ਼ਖਸ ਪਿੱਛੋਂ ਕਿਸੇ ਤਾਕਤਾਂ ਦਾ ਭੇਜਿਆ ਹੋਇਆ ਹੈ ਜੋ ਕਿ ਭਾਈਚਾਰੇ ਨੂੰ ਭੰਡਣਾ ਚਾਹੁੰਦਾ ਹੈ ਤੇ ਇੱਕ ਏਕੇ ਦੀ ਭਾਵਨਾ ਨੂੰ ਦੇਖਦੇ ਹੋਏ ਉਹ ਬਰਦਾਸ਼ਤ ਨਹੀਂ ਕਰ ਰਿਹਾ। ਇਸ ਲਈ ਮੈਂ ਸਰ ਸਮੂਹ ਸੰਗਤਾਂ ਨੂੰ ਜੋ ਸਾਡੇ ਨਾਲ ਆਈਆਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਡਾਕਟਰ ਅੰਬੇਦਕਰ ਜੀ ਦੇ ਦੁੱਖ ਤੇ ਪ੍ਰਕਾਰ ਦੇ ਦਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।